ਜੋ ਮੰਮੀ, ਛੇਤੀ ਆ। ਹਾਏ ਮੰਮੀ।
ਕੀ ਹੋਇਆ?
ਹਾਏ, ਚਲਾ ਗਿਆ ਆ। ਵੇਖ, ਤੁਸੀਂ ਇੰਨੀ ਦੇਰ ਲਾਤੀ ਆ।
ਹਾਂ। ਲੰਘ ਗਿਆ?
ਹੋਰ ਕੀ।
ਚੱਲ ਆ ਜਾ, ਕੋਈ ਨਾ, ਘਬਰਾ ਨਾ, ਕੋਈ ਨਾ, ਕੋਈ ਨਾ।
ਤੁਸੀਂ ਲੰਘਾ ਹੀ ਦਿੱਤਾ ਆ।
ਫੇਰ ਆ ਜਾਏਗਾ ਜਹਾਜ਼।
ਤੁਹਾਡੇ ਤੇ ਕੰਮ ਹੀ ਕਰਦੇ ਰਹੋ, ਕੰਮ ਕਰਦੇ ਕਰਦੇ ਮੈਂ ਤਿਆਰ ਵੀ ਨਹੀਂ ਸੀ ਹੋਈ।
ਤੇ ਤੂੰ, ਹਾਂ, ਮੇਰਾ ਕਸੂਰ ਕੱਢਣੀ ਆ ਵੀ ਤੂੰ ਸਮਾਨ ਤੇ ਨਾ ਤੂੰ ਕੱਪੜੇ ਨਹੀਂ ਪਾਏ ਜਹਾਜ਼ 'ਚ ਜਾਣ ਵਾਲੇ।
ਚਾਹ ਬਣਾ ਦੇ, ਭੂਆ ਨੂੰ ਆਹ ਕਰ ਤੁਸੀਂ ਭੂਆ ਦੀ ਤਿਆਰੀਆਂ 'ਚ ਪੈ ਗਏ, ਭੂਆ ਨੂੰ ਚਾਹ ਦੇ ਦੇ, ਭੂਆ ਨੂੰ ਬ੍ਰੈਡ ਦੇ ਦੇ, ਆਹ ਦੇ ਦੇ, ਮੇਰੀ ਤਿਆਰੀ
ਭੂਆ ਦਾ ਨਾ ਕਹੀ ਜਾ ਹੁਣ ਤੂੰ, ਰਿਸ਼ਤੇਦਾਰੀ 'ਚ ਨਹੀਂ ਇਸ ਤਰ੍ਹਾਂ ਭਾਈ ਭਾਈ ਦਾ ਹੁੰਦਾ। ਕੋਈ ਨਾ, ਫੇਰ ਆ ਜਾਊਗਾ, ਫੇਰ ਆ ਜਾਊਗਾ ਜਹਾਜ਼, ਫੇਰ ਆ ਜਾਏਗਾ।
ਮੈਨੂੰ ਕਹਿ ਕੇ ਮੈਨੂੰ ਕਹਿ ਕੇ ਗਏ ਆ ਵੀ ਮੰਮੀ, ਮੈਂ ਤਿਆਰ ਹੀ ਨਹੀਂ ਸੀ ਹੋਈ, ਉਹ ਕਹਿੰਦੇ ਠੀਕ ਆ, ਫੇਰ ਆ ਜਾਵਾਂਗੇ।
ਕੀ ਕਹਿੰਦਾ ਸੀ, ਕਿਸ ਤਰ੍ਹਾਂ? ਹਾਂ। ਤੂੰ ਵੀ, ਹਾਏ ਹਾਏ ਨੀ, ਜਹਾਜ਼ ਵਾਲੇ ਕੱਪੜੇ ਨਹੀਂ ਪਾਏ ਸੀਗੇ ਤੇ ਸਮਾਨ ਇੱਥੇ ਰੱਖ ਲਿਆ ਕੇ ਸਾਰਾ।
ਇੱਕ ਤੇ ਤੁਸੀਂ ਕੋਈ ਆ ਜਾਂਦਾ ਤੇ ਚਾਹ ਬਣਾ ਪਹਿਲੋਂ, ਚਾਹ ਬਣਾ, ਭੂਆ ਆ ਗਈ ਤੇ ਚਾਹ ਬਣਾਉਣ ਲੱਗ ਗਈ ਤੇ ਇੰਨੇ ਚ ਮੈਂ ਕੱਪੜੇ ਨਹੀਂ ਪਾਏ, ਮੈਂ ਤਿਆਰ ਹੀ ਨਹੀਂ ਕੀਤੀ।
ਇਸ ਤਰ੍ਹਾਂ, ਭੂਆ ਤੇਰੀ ਅੱਗੇ ਕਰਦੀ ਆ ਇਹੋ ਜਿਹੀਆਂ ਗੱਲਾਂ।
ਮੈਨੂੰ ਨਹੀਂ ਪਤਾ, ਮੈਨੂੰ ਅੱਜ ਹੀ ਉੱਤੇ ਕਮਰਾ ਪਵਾ ਕੇ ਦੋ, ਮੈਂ ਉੱਤੇ ਹੀ ਰਹਿਣਾ ਓਨੇ ਦਿਨ ਜਿੰਨੇ ਦਿਨ ਜਹਾਜ਼ ਨਹੀਂ ਆਂਦਾ ਹੈਗਾ।
ਕਮਰਾ ਹੁਣ ਇਹਨੂੰ ਪਵਾ ਕੇ ਦਵੋ ਤੇ ਇਹਨੇ ਉੱਤੇ ਰਹਿਣਾ ਜਿੰਨੇ ਦਿਨ ਜਹਾਜ਼।
ਮੇਰਾ ਫਿਰ ਬਿਸਤਰਾ ਉੱਤੇ ਰਹਿਣ ਦੋ, ਮੈਂ ਉੱਤੇ ਹੀ ਤਿਆਰ ਹੋ ਕੇ ਬਹਿ ਜਾਣਾ ਆ।
ਨਹੀਂ, ਆਖੀ ਨਹੀਂ ਠੰਡ ਦੇ ਵਿੱਚ?
ਕੁਝ ਨਹੀਂ ਹੁੰਦਾ।
ਲੱਗ ਜਾਂਦਾ
ਜਹਾਜ਼ ਲੰਘ ਗਿਆ ਆ।
ਠੰਡ 'ਚ ਬਿਸਤਰਾ ਉੱਤੇ ਰੱਖ ਕੇ ਮਰਨਾ ਈ?
ਮੈਨੂੰ ਨਹੀਂ ਪਤਾ, ਮੈਂ ਇੱਥੇ ਹੀ ਬਿਸਤਰਾ ਲੈ ਕੇ ਬਹਿ ਜਾਣਾ ਆ।
ਕੁੜਾ ਮੇਰੇ ਬੜਾ ਤੰਗ ਕਰਨ ਡਈ ਐ ਨੀ ਭੈਣਾ। ਸਾਰੇ ਕਹਿੰਦੇ ਨੇ ਤੂੰ ਸਿਰੇ ਬੜੀ ਚੜ੍ਹਾਈ ਆ, ਸਿਰੇ ਬੜੀ ਚੜ੍ਹਾਈ ਆ।
ਕੀ ਸਿਰੇ ਚੜ੍ਹਾਈ ਆ ਮੰਮੀ? ਤੁਸੀਂ ਪਹਿਲਾਂ ਤੁਹਾਨੂੰ ਵਾਜਾਂ ਮਾਰਦੀ ਰਹਿ ਗਈ। ਹਾਏ ਮੰਮੀ, ਬੈਗ ਲੈ ਆ, ਹਾਏ ਮੰਮੀ, ਬੈਗ। ਫਿਰ ਬਾਅਦ ਚ ਮੇਰੇ ਦਿਮਾਗ 'ਚ ਆ ਗਈ ਵੀ ਮੈਂ ਤੇ ਕੱਪੜੇ ਵੀ ਨਹੀਂ ਪਾਏ ਹੈਗੇ।
ਦੱਸ। ਚੱਲ ਰੋ ਨਾ, ਰੋ ਨਾ, ਇੱਥੇ ਸਾਰਾ ਸਮਾਨ ਰੱਖਨੇ ਆ। ਜਹਾਜ਼ ਵਾਲੇ ਕੱਪੜੇ ਪਾ ਕੇ ਨਾ ਤੂੰ ਘਰ, ਜਹਾਜ਼ ਵਾਲੇ ਪਾ ਕੇ ਫੇਰ ਜਦੋਂ ਵੀ ਆ ਗਿਆ ਨਾ ਤੇ ਤੂੰ ਉਸੇ ਵੇਲੇ ਚੜ੍ਹ ਜੀਂ ਬਸ।
ਮੈਨੂੰ ਨੀ ਪਤਾ, ਮੇਰੇ ਤੁਸੀਂ ਸਿੱਧੇ ਬੈਗ ਦੇ ਜਾਓ, ਮੇਰਾ ਕੱਪੜਾ
ਕੰਮ ਜਰਾ ਨਾ ਕਰ, ਮੈਂ ਨੀ ਤੈਨੂੰ ਕੰਮ ਕਹਿੰਦੀ, ਮੈਂ ਤੇਰੇ ਅੱਗੇ ਰੋਟੀ ਰੱਖਾਂਗੀ, ਚਾਹ ਪਾਣੀ ਰੱਖਾਂਗੀ, ਸਾਰਾ ਕੁਝ।
ਮੈਂ ਰੋਟੀ ਨਹੀਂ ਖਾਣੀ, ਮੈਂ ਅੱਜ ਉੱਤੇ ਹੀ ਰਹਿਣਾ, ਹੁਣ ਨਹੀਂ ਮੈਂ ਥੱਲੇ ਜਾਣਾ।
ਕੱਪੜੇ ਤੇ ਪਾ ਲਾ, ਪਾ ਕੇ ਫੇਰ ਤੇ ਸਾਰਾ ਸਮਾਨ ਉੱਤੇ ਰੱਖ ਕੇ ਫੇਰ।
ਸਾਰੀਆਂ ਚਲੀਆਂ ਗਈਆਂ ਹੋਣੀਆਂ ਨੇ, ਮੈਂ ਰਹਿ ਗਈ ਆਂ।
ਲੈ ਦੱਸ, ਹੁਣ ਤੇਰੀ ਭੂਆ ਤਾਂ ਅੱਗੇ ਹੀ ਨੀ ਗੀ ਮਾਣ।
ਭੂਆ ਕਿੱਧਰ ਗਈ? ਭੂਆ ਤਾਂ ਭੱਜਦੀ ਆਂਦੀ ਸੀ।
ਨਹੀਂ, ਘਰ ਚਲੀ ਗਈ, ਕਹਿੰਦੀ ਮੈਂ ਨੂੰਹਾਂ ਨੂੰ ਜਾ ਕੇ ਦੱਸਦੀ ਆਂ, ਲੈ ਉਹਨਾਂ ਦੀ ਜਾਤ ਜਹਾਜ਼ੇ ਚੜ੍ਹ ਗਈ ਹੈਂ, ਤੇ ਤੂੰ ਕੁੜੇ, ਤੂੰ ਇੱਥੇ ਬੈਠੀ ਐ, ਤੇ ਹੁਣ ਉਹ ਆਊਗੀ, ਗੇੜਾ ਮਾਰੂਗੀ, ਕਹੇਗੀ
ਮੈਂ ਉੱਤੇ ਹੀ ਰਹਿੰਦੀ ਆ, ਮੈਂ ਓਨੇ ਦਿਨ ਉੱਤੇ ਹੀ ਰਹਿੰਦੀ ਆ, ਭੂਆ ਨੂੰ ਵਿਖਾਣਾ ਹੀ ਨਹੀਂ ਵੀ ਉੱਤੇ ਬੈਠੇ ਆ।
ਨਹੀਂ, ਇਸ ਤਰ੍ਹਾਂ ਥੋੜਾ ਹੁੰਦਾ ਪੁੱਤ, ਤੂੰ ਜਹਾਜ਼ ਵਾਲੇ ਕੱਪੜੇ ਪਾ ਕੇ ਥੱਲੇ ਫੇਰ ਬਾਹਰ ਫੇਰ ਅੰਦਰ ਫੇਰ ਸਾਰਾ ਕੁਝ। ਜਦੋਂ ਆ ਗਿਆ ਸਮਾਨ ਸਾਰਾ ਆਪਾਂ ਇੱਥੇ ਜੋੜ ਲੈਨੇ, ਜਿਹੜਾ ਤੂੰ ਲੈ ਕੇ ਜਾਣਾ ਨਾ, ਉਹ ਜੋੜ ਲੈਨੇ ਆ। ਤੇ ਤੂੰ ਕੱਪੜੇ ਪਾ ਕੇ ਫੇਰ ਤੇ ਕੋਈ ਨਾ, ਭੂਆ ਤੇਰੀ ਨੂੰ ਕਹਿ ਦਾਂਗੇ, ਉਹ ਕਹਿ ਗਏ ਨੇ, ਕਹਿ ਕੇ ਤੇ ਗਏ ਹੀ ਆ ਤੈਨੂੰ।
ਮੈਨੂੰ ਨੀ ਪਤਾ, ਮੈਂ ਪੀਣਾ ਹੀ ਨਹੀਂ ਪਾਣੀ ਹੈਗਾ।
ਮੈਂ ਬਾਬੂ ਗੇਟ ਮਾਰ ਆਵਾਂ, ਤੇਰੀ ਭੂਆ ਹੀ ਨਾ ਆ ਜਾਵੇ। ਉਹ ਅੱਗੇ ਮੈਨੂੰ ਕਹਿੰਦੀ ਆ, ਤੂੰ ਸਿਰੇ ਬੜੀ ਚੜ੍ਹਾਈ ਆ, ਤੇਰੀ ਨੂੰਹ ਤੇ ਇੰਜ ਕਹਿੰਦੀ ਰਹਿੰਦੀ ਆ, ਉਹ ਕਹਿੰਦੀ ਰਹਿੰਦੀ ਆ ਵੀ ਇੰਜ ਜਾਣਾ, ਉੱਥੇ ਜਾਣਾ।
ਭੂਆ ਪਿੱਛੇ ਮੈਂ ਤਿਆਰ ਨਹੀਂ ਹੋਈ, ਭੂਆ ਨਾ ਨਾ ਆਈ ਹੁੰਦੀ।
ਅੱਗੇ ਤੇਰੇ ਆਹ ਜਿਹੜੇ ਤੇਰੇ ਕੱਢਦੀ ਆ ਨਾ, ਤਾਂ ਕਹਿੰਦੀ ਤੂੰ ਬੜੀ ਸਿਰੇ ਚੜ੍ਹਾਈ ਆ। ਮੈਂ ਕਿਹਾ ਚੱਲ ਨੀ, ਕੋਈ ਗੱਲ ਨਹੀਂ, ਇਹ ਟਾਈਮ ਦੀਆਂ ਗੱਲਾਂ ਹੁੰਦੀਆਂ।
ਭੂਆ ਜੇ ਭੂਆ ਨਾ ਨਾ ਆਂਦੀ, ਭੂਆ ਨਾ ਨਾ ਆਂਦੀ ਤੇ ਮੈਂ ਤਿਆਰ ਹੋ ਕੇ ਖੜ ਜਾਣਾ ਸੀ ਬਨੇਰੇ ਤੇ।
ਟਾਈਮ ਨਾਲ ਸਾਰਾ ਪਾਣੀ ਪੀ ਲੈ ਥੋੜਾ ਜਿਹਾ।
ਮੈਂ ਨਹੀਂ ਪੀਣਾ ਪਾਣੀ।
ਪੀ ਲਾ, ਪੀ ਲਾ ਥੋੜਾ ਜਿਹਾ, ਪੀ ਲਾ, ਪੀ ਲਾ।
ਜਹਾਜ਼ ਲੰਘ ਗਿਆ ਮੇਰਾ।
ਕੋਈ ਗੱਲ ਨਹੀਂ, ਕੋਈ ਨੀ, ਜਹਾਜ਼ ਹੋਰ ਆ ਜਾਊਗਾ। ਉਹ ਕਹਿ ਕੇ ਗਏ ਨੇ, ਹੋਰ ਪੀਣੀ?
ਨਹੀਂ ਬਸ।
ਪੀ ਲਾ।
ਨਹੀਂ ਬਸ, ਮੈਂ ਪੀ ਲਿਆ।
ਉਹ ਕਹਿ ਕੇ ਗਏ ਨੇ, ਨਾਲੇ ਆਂਹਦੀ ਆ ਨਾ, ਕਹਿੰਦੇ ਆ ਵੀ ਠਹਿਰ ਠਹਿਰ ਕੇ ਉਹਨਾਂ ਨੂੰ
ਹਾਂ, ਪਤਾ। ਏਦਾਂ ਹੱਥ ਕਰਦਾ ਪਿਆ ਸੀ ਵੀ ਅਸੀਂ ਆਨੇ ਆਂ।
ਕੰਡਕਟਰ ਹੋਣਾ ਜਹਾਜ਼ ਦਾ।
ਮੈਂ ਬਸ ਆਪਣਾ ਕੰਬਲ ਲੈ ਆਂਦਾ, ਮੈਂ ਹੁਣ ਉੱਤੇ ਹੀ ਰਹਿਣਾ ਹੈ, ਮੈਂ ਬਸ, ਮੈਂ ਨਹੀਂ ਥੱਲੇ ਰਹਿਣਾ ਹੈਗਾ।
ਰੌਲਾ ਨਾ ਪਾ, ਰੌਲਾ ਨਾ ਪਾ, ਮੈਂ ਦੋ ਰਜਾਈਆਂ ਲੈ ਕੇ ਮੈਂ ਵੀ ਤੇਰੇ ਨਾਲ ਉੱਤੇ ਹੀ ਬਹਿ ਰਵਾਂਗੀ।
ਆ ਬੱਚੇ ਥੱਲੇ ਸਵਾ ਦੇ, ਬੱਚੇ ਥੱਲੇ ਸਵਾ
ਦਾਂਗੇ, ਤੂੰ ਰੌਲਾ ਨਾ ਪਾ। ਇੱਕ ਰਜਾਈ ਵਿਛਾ ਲਾਂਗੇ ਥੱਲੇ ਤੇ ਦੋ ਲੈ ਲਾਂਗੀਆਂ ਆਪਾਂ ਉੱਤੇ।
ਹਾਂ।
ਤੇ ਆਪਾਂ ਉੱਤੇ ਹੀ ਰਵਾਂਗੀਆਂ। ਜਦ ਤੂੰ ਚੜ੍ਹ ਜਾਏਂਗੀ, ਰੌਲਾ ਨਾ ਪਾ, ਨਾ ਗਵਾਂਢ ਨੂੰ ਪਤਾ ਲੱਗੇ, ਨਾ ਤੇਰੀ ਭੂਆ ਨੂੰ ਪਤਾ ਲੱਗੇ ਵੀ ਉੱਤੇ ਸੌਂਦੀਆਂ ਨੇ। ਐਵੇਂ ਰੌਲਾ ਪਾਈ ਜਾਨੀ ਕਮਲਿਆਂ ਵਾਂਗੂ, ਮੈਂ ਉੱਤੇ ਹੀ ਰਹਿਣਾ, ਮੈਂ ਉੱਤੇ ਹੀ ਰਹਿਣਾ। ਪਤਾ ਨਾ ਲੱਗਣ। ਤੂੰ ਨਾ
ਫਿਰ ਮੰਮੀ, ਜਹਾਜ਼ ਤੇ ਲੰਘ ਗਿਆ ਨਾ, ਅੱਜ ਵਾਲਾ ਤੇ ਲੰਘ ਗਿਆ ਨਾ।
ਨਹੀਂ, ਉਹ 5-7 ਮਿੰਟਾਂ 'ਚ ਚਲਾ ਗਿਆ, ਫੇਰ ਆ ਜਾਣਾ। ਇਹਦਾ ਤੂੰ ਕੀ ਕਰ, ਕੱਪੜੇ ਉਹ ਪਾ ਕੇ ਰੱਖ।
ਮੰਮੀ, ਕੱਪੜੇ
ਉਹ ਪਾ ਕੇ ਰੱਖ। ਤੂੰ ਪਾਏ ਨਹੀਂ ਸੀ ਤੇ ਫਿਰ ਜਹਾਜ਼ ਨੇ ਖਲੋਤੇ ਰਹਿਣਾ ਸੀ ਵੀ ਮੈਂ ਕੱਪੜੇ ਪਾਉਣ ਲੱਗੀ ਆਂ, ਕੱਪੜੇ ਪਾਉਣ ਲੱਗੀ ਆਂ। ਤੂੰ ਨਾ ਕੱਪੜੇ ਉਹ ਪਾ ਕੇ ਰੱਖ ਤੇ ਆਪਾਂ ਉਹ ਦੋ ਰਜਾਈਆਂ ਉੱਤੇ ਰੱਖ ਲਾਂਗੀਆਂ। ਠੀਕ
ਮੰਮੀ, ਹੁਣ ਜਦੋਂ ਭੂਆ ਆਈ ਨਾ, ਉਸੇ ਟਾਈਮ ਤੁਸੀਂ ਚਾਹ ਪਿਆ ਕੇ ਭੇਜ ਦਿਓ।
ਭੇਜ ਦਾਂਗੇ, ਕੋਈ ਭੂਆ ਦਾ ਫਿਕਰ ਨਾ ਕਰ, ਜੇ ਘੜੀ ਬਹਿ ਵੀ ਜਾਊਗੀ ਨਾ, ਕੋਈ ਗੱਲ ਨਹੀਂ, ਪਰ ਤੂੰ ਕੱਪੜੇ ਉਹ ਟਿੱਚ ਟੋ ਪੈ ਸੋਹਣੀ ਬੜੀ ਬਣ ਕੇ, ਇੱਥੇ ਤੇ ਆਪਣਾ ਪਰਸ, ਟੈਚੀ, ਬੈਗ, ਬਸ ਟੈਚੀ ਤੇ ਪਰਸ ਹੀ ਆ, ਤੇ ਬੈਗ ਆ। ਆ ਜਾ।
ਕੁੜੇ, ਥੱਲੇ ਤੇ ਕੋਈ ਵੀ ਨੀ ਗਾ, ਥੱਲੇ ਤੇ ਹੈ ਨਾ?
ਬੁਲਾਵੀਂ, ਅੱਛਾ।
ਕੁੜੇ, ਥੱਲੇ ਤੇ ਕੋਈ ਵੀ ਨੀ ਗਾ ਭਾਬੀ।
ਅਸੀਂ ਉੱਤੇ ਬਹਿ ਗਈਆਂ ਸਾਂ।
ਅੱਛਾ, ਅੱਛਾ, ਅੱਛਾ।
ਹਾਂ, ਆ ਜਾ।
ਹੋਰ?
ਹਾਂ, ਆ ਜਾ, ਆ ਜਾ, ਹਾਂ, ਹਾਂ।
ਹੋਰ ਸੁਣਾ?
ਠੀਕ ਹੈ। ਬਹਿ ਜਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਕਿਵੇਂ ਮੂੰਹ ਲਟਕਾਏ ਕੁੜੇ?
ਹਾਂਜੀ, ਬਾਂਹ ਪਾਤੀ ਆ ਅਸੀਂ ਥੋੜੀ ਜਿਹੀ। ਉਹ ਤਰੀਕ ਹੈ, ਅੱਜ ਸਿੱਧੀ ਕਹਿ ਨਹੀਂ ਸੀਗੀ।
ਅੱਛਾ, ਅੱਛਾ।
ਉਹਦੀ ਇਹਦੀ ਤਰੀਕ ਹੈਗੀ ਆ, ਉਹਦੇ ਆਪਣਾ ਇੱਕ ਦੋ ਦਿਨਾਂ ਤੱਕ, ਕ੍ਰਿਸਮਸ ਡੇ ਤੋਂ ਬਾਅਦ ਚ ਜਾਏਗੀ।
ਇੱਕ ਦੋ ਦਿਨਾਂ ਤੱਕ।
ਅੱਛਾ, ਅੱਛਾ।
ਹਾਂ, ਪਹਿਲਾਂ ਕਹੀ ਸੀ ਕ੍ਰਿਸਮਸ ਡੇ ਮੈਂ ਉੱਥੇ ਮਨਾਵਾਂਗੀ, ਤੇ ਫਿਰ ਮੈਂ ਕਿਹਾ ਨਹੀਂ, ਨਿਆਣਿਆਂ ਚ ਮਨਾ
ਤੇ ਤੁਸੀਂ ਕੁੜੇ ਕਾਗਜ਼ ਨਹੀਂ ਸੀ ਦੇਖੇ?
ਨਹੀਂ, ਵੇਖਿਆ ਨਹੀਂ ਸੀ, ਪਰ ਮਿਸਟੇਕ ਜਿਹੀ ਹੋ ਗਈ ਸੀ ਥੋੜੀ ਜਿਹੀ, ਪਤਾ ਨਹੀਂ ਲੱਗਾ। ਤੇ ਕ੍ਰਿਸਮਸ ਡੇ ਤੋਂ ਬਾਅਦ ਚ ਜਾਏਗੀ। ਅੱਛਾ। ਕੋਈ ਨਾ, ਚਲੀ ਜੂਗੀ, ਕੋਈ ਨਹੀਂ।
ਅੱਛਾ, ਅੱਛਾ। ਤਾਂਹੀਓ ਮੂੰਹ ਕੁੜੇ ਢਿੱਲਾ ਜਿਹਾ ਲੱਗਣ ਡਿਆ ਸੀ ਤੇ ਮੈਂ ਕਿਹਾ।
ਨਹੀਂ, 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 ਭੂਆ ਜੀ, ਉਂਝ ਹੀ ਖੁਸ਼ ਆ, ਦੇਖੋ, ਆਹ ਦੇਖੋ, ਖੁਸ਼ ਆ।
ਮੂੰਹ ਕਿੱਥੇ ਢਿੱਲਾ ਜਿਹਾ ਰੱਖਦੀ, ਉਹ ਤੇ ਠੰਡ ਠੁੰਡ ਆ ਨਾ, ਕੱਪੜੇ ਧੋ ਕੇ ਆਈ ਆ।
ਅੱਛਾ।
ਮੈਂ ਕਿਹਾ ਸੀ ਚੱਲ ਜਾ ਤੂੰ ਚਾਹ ਚੂਹ ਬਣਾ ਤੇ ਹੁਣ ਪੀ ਹੋਣਗੀ ਉਸ
ਹਾਂ, ਜੇ ਕੁੜੇ ਤੂੰ ਚਲੀ ਗਈ ਹੁੰਦੀ ਤੇ ਹੁਣ ਉੱਥੇ ਨਾ ਹੁੰਦੀ ਤੂੰ।
ਨਹੀਂ, ਨਹੀਂ, ਫਿਰ ਹਜੇ ਜਾਣਾ ਹੀ ਨਹੀਂ ਸੀ।
ਅਜੇ ਜਾਣਾ ਹੀ ਨਹੀਂ ਸੀ, ਚਲੀ ਕਿਵੇਂ ਜਾਂਦੀ? ਅਜੇ ਜਾਣਾ ਨਹੀਂ ਸੀ ਨਾ।
ਭਾਬੀ, ਤੂੰ ਤੇ ਹੱਦ ਕਰਨ ਡਈ।
ਕਾਹਦੀ ਅੜੀਏ?
ਕਦੀ ਚਲੀ ਗਈ ਆ, ਕਦੀ ਆ ਗਈ ਆ, ਕਦੀ ਕੁਛ ਵੀ।
ਜਾਏਗੀ, ਜਾਏਗੀ, ਕੋਈ ਨਾ। ਉਹ ਫਿਰ ਕ੍ਰਿਸਮਸ ਡੇ ਅਸੀਂ ਘਰੇ ਮਨਾਉਣਾ ਸੀਗਾ ਨਿਆਣਿਆਂ ਨੇ ਨਾ, ਤੇ ਸ਼ਹੀਦ ਸਾਹਿਬਜ਼ਾਦਿਆਂ ਦਾ ਵੀ ਸ਼ਹੀਦੀ ਦਿਨ ਸੀਗਾ, ਸਮਾਗਮ ਚੱਲਣ ਡਏ ਨੇ ਤੇ ਉਹ ਸਾਹਿਬਜ਼ਾਦਿਆਂ ਦੇ।
ਚਲੋ ਕੋਈ ਨਾ ਕੋਈ ਓਹਲਾ ਛੱਪਾ ਵੀ ਹੁੰਦਾ ਈ।
ਓਹਲਾ ਛੱਪਾ ਤੇ ਕੋਈ ਨਹੀਂ ਹੁੰਦਾ।
ਆਹੋ, ਆਹੋ। ਓਹਲੇ ਛੱਪੇ ਕਾਹਦੇ ਨੇ ਭੈਣ?
ਮੈਂ ਸੌ ਗੱਲਾਂ ਦੇ ਹੁੰਦੇ ਨੇ ਅੜੀਏ, ਪਰਦੇ ਰੱਖਣੇ ਪੈਂਦੇ ਨੇ।
ਨਹੀਂ, ਪਰਦੇ ਕਾਹਦੇ? ਤੇਥੋਂ ਪਰਦਾ ਕਾਹਦਾ ਕਰਨਾ ਏ ਦੱਸ? ਤੇਥੋਂ ਕੀ ਪਰਦਾ ਕਰਨਾ ਏ, ਹੈਨਾ?
ਹਾਂਜੀ, ਹਾਂਜੀ।
ਆਹੋ। ਐਵੇਂ ਈ ਉਹ ਨਹੀਂ, ਉਹ ਜਾਣਾ ਈ, ਫਿਰ ਮੈਂ ਕਿਹਾ ਚੱਲ ਵੀ ਆ ਤੂੰ ਹੁਣ ਵੀ ਹੈ ਨਾ, ਵੇਖ ਲਾ। ਗੁਰਪੁਰਬ ਵੀ ਵੇਖ ਲਾ ਸਾਰਾ ਕੁਛ।
ਚੱਲ ਕੋਈ ਨਾ, ਚਲੀ ਜਾਏਗੀ, ਜਾਣਾ ਜਿਹਨੇ ਜਾਣਾ ਉਹਨੇ ਜਾਣਾ, ਅਸੀਂ ਐਵੇਂ ਮੁਫਤ ਦਾ ਖੂਨ ਸੁਕਾਈਏ।
ਨਹੀਂ, ਤੂੰ ਸੁਕਾਉਣਾ ਖੂਨ, ਤੈਨੂੰ ਕੀ ਲੋੜ ਪਈ ਐ ਖੂਨ ਸੁਕਾਉਣ ਦੀ ਭੈਣ?
ਨਹੀਂ, ਨਹੀਂ, ਮੈਂ ਤੇ ਕਹਿਣ ਡਈ ਸੀ, ਚੱਲ ਅੱਛਾ, ਕੋਈ ਨਾ, ਜਾਏਗੀ।
ਦੱਸ, ਕਹਿੰਦੀ ਮੈਂ ਕਾਹਨੂੰ ਖੂਨ ਸੁਕਾਉਣਾ।
ਹਾਂਜੀ, ਨਹੀਂ, ਨਹੀਂ, ਹੋ ਜੇ।
ਚੱਲ ਤੂੰ ਕੁੜੇ ਛੱਡ ਪਰਾਂ, ਮੈਂ ਨੇ ਛੱਡ ਪਰਾਂ ਭਾਬੀ।
ਨਿਆਣਿਆਂ ਦੀ?
ਨਿਆਣੇ ਸਹੀ ਨੇ, ਬਿਲਕੁਲ ਵਧੀਆ ਨੇ। ਉਹਨਾਂ ਨੇ ਕਿਹੜਾ ਕੋਈ ਮੇਰੀਆਂ ਤੋਂ ਕੰਮ ਕਾਰ ਕਰਨ ਡਈਆਂ ਨੇ ਵਧੀਆ, ਮੈਨੂੰ ਤਾਂ ਕਰਨ ਵੀ ਨਹੀਂ ਦਿੰਦੀਆਂ। ਉਹਨਾਂ ਨੇ ਕਿੱਥੇ ਜਾਣਾ ਐ? ਉਹਨੇ ਇਹੋ ਜਿਹੇ
ਕੰਮ ਕਾਰ ਤੇ ਇਹ ਵੀ ਸਾਰਾ ਕਰਦੀ ਆ, ਕੱਪੜਾ ਲੀੜਾ ਧੋ ਕੇ ਪਾਇਆ, ਸੁੱਕਣੇ, ਸਾਰਾ ਕਰਦੀ ਆ। ਕੰਮ ਤੇ ਇਹੋ ਈ ਕਰਦੀ।
ਨਾ, ਉਹ ਤੇ ਇੰਨਾ ਪੜ੍ਹੀਆਂ ਲਿਖੀਆਂ ਹੋਈਆਂ ਨੇ, ਮਰ ਸੋਹਣੇ ਵਧੀਆ ਵਧੀਆ ਨੌਕਰੀਆਂ ਪੈ ਰਹੇ, ਪਰ ਉਹ ਨਹੀਂ ਇਹੋ ਜਿਹਾ ਸਟੈਪ ਚੁੱਕਦੀਆਂ ਹੈਗੀਆਂ ਵੀ ਅਸੀਂ ਆਹ ਕਰਨਾ, ਉਹ ਕਰਨਾ, ਉਹ ਕਰਨਾ।
ਸਟੈਪ ਆ?
ਘਰ ਵਾਲਿਆਂ ਦੇ ਨਾਲ ਮਜ਼ਿਆਂ ਨਾਲ ਜਾਣਗੀਆਂ।
ਪੇਕੇ ਈ ਜਾਣਾ ਆ, ਸਟੈਪ ਕਾਹਦੇ ਨੇ ਦੱਸ? ਪੇਕੇ ਜਾਣਾ ਆ।
ਪੇਕੇ ਈ ਜਾਣਾ, ਆਪਾਂ ਕਿਹੜਾ ਕਿਤੇ ਬਾਹਰ ਜਾਣਾ।
ਨਹੀਂ, ਬਾਹਰ
ਨਾ, ਚੱਲ ਛੱਡੋ, ਅੱਛਾ ਨਹੀਂ, ਅਸੀਂ ਕੀ ਲੈਣਾ ਇਹਨਾਂ ਗੱਲਾਂ ਚੋਂ, ਸੌ ਘਰ ਦੇ ਓਹਲੇ ਛੱਪੇ ਨੇ। ਆ, ਤੁਸੀਂ ਮੈਨੂੰ ਇਹ ਗੱਲ ਕਰੋ ਨੀ, ਫੋਨ ਦੇ, ਮੈਂ ਤੇਰੇ ਉਹਨੂੰ ਲਾਵਾਂ ਮੁੰਡੇ ਨੂੰ, ਤੇਰੇ ਸਾਹਮਣੇ ਪੈਸੇ ਮੰਗਣੀ ਆ ਅੜੀਏ।
ਲੈ ਮੈਂ ਤੈਨੂੰ ਦੇਣੀ ਆ ਨੰਬਰ।
ਹਾਂ।
ਤੇ ਤੂੰ ਘਰੇ ਆ ਜਾਨੀ ਆਂ।
ਘਰੇ ਆ ਜਾਨੀ ਆਂ।
ਮੁੰਡੇ ਦੇ ਹੁੰਦਿਆਂ।
ਅੜੀਏ, ਤੁਹਾਡੀਆਂ ਤਿਆਰੀਆਂ ਸ਼ਿਆਰੀਆਂ ਚ ਲੱਗੇ ਜੇ ਤੇ ਮੈਂ ਐਵੇਂ ਬਾਂਦਰਾਂ ਵਾਂਗ ਮੂੰਹ ਚੁੱਕੀ ਫਿਰਾਂ।
ਆ ਕਰੀ ਪੁੱਤ। ਆਹੋ, ਭੂਆ ਤੇਰੀ ਆਈ ਆ। ਮੰਮੀ, ਭੂਆ। ਲੈ। ਕਹਿੰਦਾ ਕਿਹੜੀ ਭੂਆ?
ਹੈਲੋ। ਹਾਂ, ਹਾਂ, ਹਾਂ। ਮਨਦੀਪ? ਆ, ਇਤਨਾ ਨਾ ਮੇਰੀ ਗੱਲ ਸੁਣੀਂ, ਧਿਆਨ ਨਾਲ ਸੁਣੀਂ ਜਰਾ। ਮੈਂ ਕਹਿਣ ਡਈ ਆਂ ਕਿ ਮੈਨੂੰ ਨਾ, ਨੀ ਭਾਬੀ ਚੁੱਪ ਕਰ ਅੜੀਏ। ਮੈਂ ਕਹਿਣ ਡਈ ਆਂ ਕਿ ਮੈਨੂੰ ਪੈਸੇ ਦੀ ਲੋੜ ਐ, 50,000 ਰੁਪਈਆ ਦੇਂਗਾ? ਕਿਉਂ? ਹੈ ਲੈ ਦੱਸ। ਮੈਂ ਤੈਨੂੰ ਹਫ਼ਤੇ ਚ ਦੇ ਦੂੰ। ਕਿਉਂ? ਹੈ ਲੈ ਦੱਸ, ਤੇਰੇ ਸਾਲੇ ਦਾ ਵਿਆਹ ਤੇ ਮੈਂ ਕੀ ਕਰਾਂ? ਤੇਰੇ ਕੋਲ ਪੈਸੇ ਹੈ ਨੀ ਗੇ? ਹੈਂ? ਤੇਰੇ ਸਾਲੇ ਦਾ ਵਿਆਹ ਆ। ਤੇ ਤੈਨੂੰ ਘਰ ਕੋਈ ਨਹੀਂ ਪਤਾ ਲੱਗਾ ਕੀ ਹੋਣ ਡਿਆ ਤੇਰੇ?
ਮੰਮੀ, ਭੂਆ ਜੀ ਨੂੰ ਕਹਿ ਦੋ ਨਾ ਦੱਸਣ।
ਸਾਡੇ ਘਰ ਦੀ ਨਾ ਕੋਈ ਵੀ ਗੱਲ ਕਰੀਂ ਮੁੰਡੇ ਅੱਗੇ।
ਤੇ ਤੁਸੀਂ ਦੱਸਿਆ ਕੋਈ ਨੀ ਗਾ?
ਅੜੀਏ ਤੂੰ ਗੱਲ ਕਰ ਲੈ ਜਿਹੜੀ ਤੂੰ ਪੈਸਿਆਂ ਦੀ ਗੱਲ ਕਰ।
ਅੱਛਾ, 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 ਚੱਲ ਠੀਕ ਆ, ਕੋਈ ਨਾ। ਤੂੰ ਮੈਨੂੰ ਖਰੀ ਖੋਟੀ ਸੁਣਾਈ ਆ ਨਾ, ਤੇ ਤੈਨੂੰ ਵੀ ਮੈਂ ਖਰੀਆਂ ਖੋਟੀਆਂ ਈ ਦਊਂ।
ٹھیک اے، میں کٹن لگی آں۔
کی ہویا کڑے؟
لے۔
نہیں، توں کس
بھوا جی، تسیں اوہناں نوں کاہتوں دسن ڈئے جو؟
اسیں نہیں دسیا۔
کہندا، "نا نا بھوا، میرے کول تے کوئی نہیں گیا، میرے تے اگاڑی سالے دا ویاہ آؤن ڈیا تے میرا تے اوہدے چ کہندا لکھ روپیہ لگ جانا اے۔" تے اوہنوں تے پتا وی کوئی نہیں گا تیاریاں کی کرن ڈئی اے، تہاڈی کی گلاں باتاں ہون ڈئیاں نیں۔
کوئی گل نہیں، کوئی اسیں نہیں دسیا سی، نکیاں نکیاں گلاں نہیں دس۔
بھوا جی، اسیں نکے نکے
نا تے توں اوہنوں منع کیتا ہوؤگا۔
نہیں، کدوں نی بھینے۔ ایہہ نا، میں تے نہیں منع کیتا۔
نہیں بھابی، ایداں تے گل نہیں ہو سکدی۔
ہیں؟ بھوا جی، نالے ساڈی نا عادت کوئی نہیں نکیاں نکیاں گلاں دسن دی۔
چل جا توں، اسیں کر لیندیاں ننان بھرجائی گل، جا توں چاہ پانی بنا۔
چاہ چو بنا۔
آہو، بنا۔
اڑیے، میرے واسطے چاہ نہ بنایو۔
نہیں، کی ہور توں
نہ بھینا، میرا موڈ خراب کرتا اوہنے تیرے منڈے نے۔
نہیں، توں پی لا چاہ نی، تیرا موڈ بیکار، کوئی نہ، میں کہہ دوں گی۔
چلو کوئی نہ۔
توں کیوں کہہ دیں گی؟ اوہدا دماغ نہیں کم کردا؟ ہیں بھابی، اتے سوندا کوئی؟
نہیں، دھپ دھپ لواؤن نوں رکھے نیں، اتے سون دا سماں اے؟
نا، بسترے رکھے نیں تسیں، اوہ وی، آہ وی، آہ وی، بڑے بسترے بُسترے ٹکائے
ہنے آں اسیں۔ دھپ دھپ لوا کے سکنے پا دینے آں۔ اتے سونا گرمیاں نیں۔ ہیں؟ اے بھابی، اتے سونی۔
اڑیے، تہاڈے تے حد مکی پئی اے، ہے نا؟ ہن میرا تے ہن پیکیا گھر اے، میں تے آؤنا ای آؤنا ہوندا۔
آ جایا کر۔
جے بھرا نہیں گیا تے میں تے آؤنا ای ہوندا اے، ہے نا؟
تینوں منع
اڑیے بھابی، تہاڈے تے چوریاں چپے، چغلیاں، چوریاں چپے، چغلی تے چل میں کہنی وی مینوں نہیں پتا ہیگا، پر تسیں تے ہیرا پھیریاں بڑیاں منڈے نال کردیاں جے۔ منڈے نال۔
نہیں، نہیں، ہن میں گھر دی آ، میری سارے پاسے میرے نونہہ ای مندی پت۔
ہائے نی، میری گل سن، میری گل سن۔ ہاں۔ ہائے نی، نونہہ چڑھ جے جہازے، ہاں، تے منڈے تیرے نوں گھر پتا نہ ہووے۔
کوئی نہ، اوہنوں منڈے میرے نوں پتا، میری ماں ای سب کجھ کردا۔
ماں ای سب کجھ ہائے نی واہ، نی بھینا۔
کما کے دیندا۔ 5-7 منٹاں چ اوہنے اوتھے اتر آؤنا، اوتھوں 2 دن رہ کے 5-7 منٹاں چ ایتھے اتر جانا۔
اینی وڈی منڈے تے چوری نی جہازے نونہہ چڑھے تے گھر منڈے نوں پتا نہ ہووے۔
نہیں، نہیں، کوئی نہ، کوئی نہ، توں رہن دے، اسیں دس داں گے آپے۔ اوہ ساڈے گھر دی اے نا، سانوں پتا اوہناں چیزاں دا وی کی کرنا، کیویں نہیں کرنا، کیویں نہیں کرنا۔ اسیں 5-7 منٹاں چ میری نونہہ نے ایتھوں جہازے چڑھ جانا اے، تے اوتھے اتر جانا۔
چل چڑھ
5-7 منٹاں چ اوہناں نے لیا کے ایتھے اتار دینی۔
نہیں تے میری سن گل بھابی، اج تیرے منڈے نے مینوں ناں کیتی اے نا پیسیاں توں۔ ہاں۔ میں وی پرکھیا ای آ۔
لوڑ کوئی نہیں تینوں۔
لوڑ نہیں مینوں، پرکھیا آ۔
ہاں، نہیں بھینا، پرکھ نہیں لئی دی ہوندی کسے دی۔
وی میری ایہہ مدد کردا اے۔
ویکھ توں۔
ساڈے کول نہیں، میں پرکھیا آ۔ ہاں۔ میں پرکھیا۔ میں کیوں جھوٹ بولاں کہ کردا کی اج؟ پرکھیا، میں پرکھیا۔ میری سن گل، اج اوہنے مینوں تے پرکھوگا نا، تے میں تے اوتر ای اوہنوں دے دوں گی۔ مینوں کی پرکھنا آ؟ تے میں تے اوہنوں پرکھیا وی بھتیجا، پیو بھرا کی ہوندا تے بھتیجا کی ہوندا وا، ہے نا؟
ਪੇਕੇ ਤੇ ਭਤੀਜਿਆਂ ਤੱਕ ਨੇ ਨਾ।
ਆਹੋ, ਕੋਈ ਨਾ, ਕੋਈ ਨਾ, ਕੋਈ ਨਾ, ਮੈਂ ਕਹਿ ਦਾਂ।
ਆ ਚੱਲ ਕੋਈ ਨਹੀਂ, ਮੈਂ ਚੱਲੀ। ਨਹੀਂ, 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 ਮੈਂ ਨਹੀਂ ਚਾਹ ਪੀਣੀ ਨਾ।
ਬਹਿ, ਬਹਿ।
ਮੈਂ ਨੀ ਚਾਹ
ਬਹਿ ਤੂੰ। ਨਹੀਂ। ਐਡਾ ਗੁੱਸੇ ਨਾ ਹੋਇਆ ਕਰ।
ਅਰੇ ਇਹ ਗੁੱਸੇ ਹੋਣ ਦੀ ਕਿਹੜੀ ਗੱਲ?
ਕਿਹੜੀ ਗੱਲ ਆ? ਤੈਨੂੰ ਪਤਾ ਬੱਚਿਆਂ ਦੇ ਆਪੋ ਆਪਣੇ ਮੂਡ ਨੇ।
ਮੈਂ ਕੱਲੀ ਕੱਲੀ ਹੈਗੀ ਆ, ਮੈਂ ਤੇ ਜੋ ਮਰਜ਼ੀ ਇੱਥੋਂ ਲਿਜਾਵਾਂ, ਖਾਵਾਂ,
ਕਦੀ ਨਹੀਂ ਨਾ ਕਹਿੰਦੀ।
ਮੈਂ, ਵੇ ਭਾਬੀ, ਮੇਰੀ ਗੱਲ ਸੁਣ, ਮੈਂ ਕਦੀ ਏਕੜਿਆਂ ਚ ਹਿਸਾਬ ਲਿਆ ਤੁਹਾਡੇ ਕੋਲ?
ਤੇ ਮੈਂ ਕਦੀ ਤੈਨੂੰ ਕਿਹਾ ਏ?
ਕਦੀ ਏਕੜਿਆਂ ਚੋਂ ਨਾ ਮੈਂ ਲਿਆ ਕਦੀ। ਮੈਂ ਕਦੀ ਘਰ ਦੀ ਕਿਸੇ ਵੀ, ਰੱਬ ਰੱਖੇ ਤੁਹਾਨੂੰ, ਰੱਬ ਇਸ ਤੋਂ ਵੀ ਵਧਾਵੇ, ਪਰ ਤੁਸੀਂ ਇਸ ਤਰ੍ਹਾਂ ਥੋੜਾ ਕਰਦੇ ਹੁੰਦੇ
ਕੋਈ ਨਾ, ਮੈਂ ਤੇ ਤੇਰੇ ਨਾਲ ਕੋਈ ਫਰਕ ਨਹੀਂ ਨਾ ਕਰਦੀ ਕੋਈ ਵੀ। ਬੱਚਿਆਂ ਦੇ ਨਾ ਹੁਣ ਤੈਨੂੰ ਪਤਾ ਆ, ਅੱਗੇ ਵਾਲਾ ਆਸ ਔਲਾਦਾਂ ਦਾ ਤੈਨੂੰ ਪਤਾ ਹੀ ਆ, ਮੂਡ ਆਪੋ ਆਪਣੇ ਹੁੰਦੇ ਨੇ। ਕੋਈ ਨਾ, ਤੂੰ ਵੀ ਸਮਝਿਆ ਕਰ ਇਸ ਗੱਲ ਨੂੰ, ਬੱਚਿਆਂ ਵਾਲੀ ਏਂ, ਤੈਨੂੰ ਪਤਾ ਹੀ ਆ। ਕੋਈ ਗੱਲ ਨਹੀਂ, ਮੈਂ ਤੇ ਨਹੀਂ ਤਾਂ ਤੇਰੇ ਨਾਲ ਫਰਕ ਕਰਦੀ। ਕੋਈ ਨਾ, ਤੈਨੂੰ ਚਾਹੀਦੇ ਤੇ ਮੈਂ ਤੈਨੂੰ ਦੇ ਦਾਂਗੀ ਪੈਸੇ, ਤੂੰ ਲੈ ਲਈਂ।
ਨਾ, ਮੈਨੂੰ ਚਾਹੀਦੇ ਨਹੀਂ, ਮੈਂ ਲੈਣੇ ਹੀ ਉਹਦੇ ਕੋਲੋਂ ਸੀ, ਮੈਂ ਤੇਰੇ ਕੋਲ ਕਿਉਂ ਲੈ ਲਾਂ?
ਹਾਂ, ਨਹੀਂ ਤੂੰ ਨਾ ਕਰ ਕੋਈ।
ਚੱਲੀਏ, ਮੈਂ ਤੇ ਚੱਲੀ ਆ ਫਿਰ।
ਸਾਗ ਬਣਾਇਆ ਜੇ?
ਸਾਗ ਹੀ ਬਣਾਇਆ ਆ।
ਚੱਲ ਫਿਰ ਅਸੀਂ ਤੁਹਾਡੇ ਘਰ ਹੀ ਚੱਲਦੇ ਆਂ ਅੱਜ, ਮੱਕੀ ਦੀਆਂ ਰੋਟੀਆਂ ਖਾਵਾਂਗੇ, ਚੱਲ।
ਲੈ ਤੇ ਮੇਰੇ ਘਰ ਰੋਟੀਆਂ, ਮੇਰੀ ਨੂੰਹ ਨੇ ਕਿਹੜੇ ਜਹਾਜ਼ੇ ਚੜ੍ਹਨਾ ਐ?
ਆਹੋ, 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 ਚੱਲ ਮੱਕੀ ਦੀਆਂ
ਮੱਕੀ ਦੀਆਂ ਰੋਟੀਆਂ ਖਾਵਾਂਗੇ। ਆ ਜਾ, ਖਾਵਾਂਗੇ ਮੱਕੀ ਦੀਆਂ ਰੋਟੀਆਂ।
ਹਾਂ।